ਬਠਿੰਡਾ ਦਾ ਬੱਸ ਸਟੈਂਡ ਬਾਹਰ ਲਿਜਾਣ ਤੇ ਚੇਅਰਮੈਨ ਜਤਿੰਦਰ ਭੱਲਾ ਨੇ ਸੁਣਾਈਆਂ ਖਰੀਆਂ ਖਰੀਆਂ, ਕਿਹਾ ਪਹਿਲਾਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਬਾਹਰ ਲਿਜਾਣ ਦੇ ਹੱਕ ਵਿੱਚ ਹੋਏ ਖੜ੍ਹੇ ਅਤੇ ਹੁਣ ਕਰ ਰਹੇ ਹਨ ਵਿਰੋਧ। ਜੋ ਇਸ ਟਾਈਮ ਸਰਕਾਰ ਵੱਲੋਂ ਬਾਹਰ ਕੱਢਿਆ ਜਾ ਰਿਹਾ ਤੇ ਉਸ ਦੇ ਵਿੱਚ ਸ਼ਹਿਰ ਦੇ ਵਪਾਰੀਆਂ ਵੱਲੋਂ ਅਤੇ ਹੋਰ ਵੱਖ-ਵੱਖ ਧਿਰਾਂ ਵੱਲੋਂ ਇਸ ਦਾ ਬਾਹਰ ਲਿਜਾਣ ਦਾ ਵਿਰੋਧ ਕੀਤਾ ਜਾ ਰਿਹਾ। ਉਸ ਨੂੰ ਲੈ ਕੇ ਜਦ ਚੇਅਰਮੈਨ ਜਤਿੰਦਰ ਭੱਲਾ ਵੱਲੋਂ ਸਾਡੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡਾ ਕੰਮ ਸਿਰਫ ਬੱਸ ਸਟੈਂਡ ਬਣਾਉਣਾ ਹੈ, ਬਾਹਰ ਲੈ ਕੇ ਜਾਣਾ ਸਰਕਾਰ ਦਾ ਜਾਂ ਵਿਧਾਇਕ ਦਾ ਅਮ, ਆਪਣਾ ਕੰਮ ਸੀ। ਅਤੇ ਉਹਨਾਂ ਨਾਲ ਇਹ ਵੀ ਕਿਹਾ ਕਿ ਜਦੋਂ ਡੀਸੀ ਵੱਲੋਂ ਮੀਟਿੰਗ ਕੀਤੀ ਗਈ ਸੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਅਤੇ ਨਾਲ ਵਪਾਰੀਆਂ ਨੂੰ ਬੁਲਾ ਕੇ, ਤਾਂ ਉਸ ਟਾਈਮ ਇਹਨਾਂ ਵੱਲੋਂ ਹੱਥ ਖੜ੍ਹੇ ਕਰਕੇ ਸਹਿਮਤੀ ਦਿੱਤੀ ਗਈ ਸੀ ਤੇ ਹੁਣ ਇਹਨਾਂ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ। ਉਹਨਾਂ ਇਨ- ਉਹਨਾਂ ਨਾਲ ਇਹ ਵੀ ਕਿਹਾ ਕਿ ਅਗਰ ਇਹਨਾਂ ਵੱਲੋਂ ਉਸ ਟਾਈਮ ਇਸਦਾ ਬਾਈਕਾਟ ਕੀਤਾ ਜਾਂਦਾ ਉਸ ਮੀਟਿੰਗ ਦਾ, ਤਾਂ ਹੋ ਸਕਦਾ ਹੈ ਕਿ ਇਹ ਬੱਸ ਸਟੈਂਡ ਬਾਹਰ ਨਾ ਜਾਂਦਾ। ਉਸ ਟਾਈਮ ਭਾਵੇਂ ਬੀਜੇਪੀ ਦੇ ਲੀਡਰ ਹੋਣ, ਭਾਵੇਂ ਆਪਣਾ ਕਾਂਗਰਸ ਦੇ ਹੋਣ, ਭਾਵੇਂ ਅਕਾਲੀ ਦਲ ਦੇ ਹੋਣ, ਇਹਨਾਂ ਵੱਲੋਂ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਦੀ ਸਹਿਮਤੀ ਦਿੱਤੀ ਗਈ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ।
ਹਾਂਜੀ
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਨਾ ਬੱਸ ਸਟੈਂਡ ਦਾ ਵਿਰੋਧ ਕੀਤਾ ਗਿਆ ਲੋਕਾਂ ਵੱਲੋਂ ਜੀ?
ਅਹ ਬੇਨਤੀ ਹੈ ਵੀ ਮੈਂ ਜਤਿੰਦਰ ਸਿੰਘ ਭੱਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਮੈਂ ਆਪਦੇ ਅਹੁਦੇ ਦੇ ਹਿਸਾਬ ਨਾਲ ਹੀ ਗੱਲ ਕਰੂੰਗਾ। ਜਿਹੜਾ ਇੰਪਰੂਵਮੈਂਟ ਟਰਸਟ ਬਠਿੰਡਾ, ਉਹ ਬੱਸ ਸਟੈਂਡ ਨੂੰ ਬਣਾਉਣ ਵਾਲੀ ਏਜੰਸੀ ਹੈ। ਇੰਪਰੂਵਮੈਂਟ ਟਰਸਟ ਬਠਿੰਡਾ ਨੇ ਬੱਸ ਸਟੈਂਡ ਬਣਾਉਣਾ ਹੈ। ਬੱਸ ਸਟੈਂਡ ਕਿੱਥੇ ਬਣਨਾ ਹੈ, ਉਹਦਾ ਫੈਸਲਾ ਸਰਕਾਰ ਨੇ ਕਰਨਾ ਹੈ, ਸਰਕਾਰ ਨੇ ਕੀਤਾ ਹੈ। ਔਰ ਉਹ ਜਿਹੜਾ ਫੈਸਲਾ ਹੋਇਆ, ਉਹ ਫੈਸਲਾ ਇੱਕ ਪਬਲਿਕ ਮੀਟਿੰਗ ਦੇ ਵਿੱਚ ਹੋਇਆ, ਜਿਹੜੀ ਕਿ ਡੀਸੀ ਸਾਹਿਬ ਨੇ ਡੀਸੀ ਦਫ਼ਤਰ ਦੇ ਵਿਖੇ, ਜਿਹੜਾ ਸਾਡਾ ਆਪਣਾ ਮੀਟਿੰਗ ਹਾਲ ਹੈ, ਉੱਥੇ ਬੈਠ ਕੇ ਸਾਰੇ ਜਿਹੜੇ ਵੱਖ-ਵੱਖ ਕਮਿਊਨਿਟੀ ਦੇ ਲੋਕ ਸੀਗੇ, ਵਕੀਲ ਭਾਈਚਾਰਾ, ਸਾਡੇ ਸ਼ਹਿਰ ਦੇ ਪਤਵੰਤੇ ਸੱਜਣ, ਸਾਡੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਸਾਡੇ ਆਮ ਆਦਮੀ ਪਾਰਟੀ ਵੱਲੋਂ ਸਾਡੇ ਹਲਕਾ ਵਿਧਾਇਕ ਸਰਦਾਰ ਜਗਰੂਪ ਸਿੰਘ ਗਿੱਲ ਸੀਗੇ, ਅਕਾਲੀ ਦਲ ਵੱਲੋਂ ਸਰਦਾਰ ਬਲਕਾਰ ਸਿੰਘ ਜੀ ਗੋਨਿਆਣਾ ਜ਼ਿਲ੍ਹਾ ਪ੍ਰਧਾਨ ਸੀਗੇ, ਕਾਂਗਰਸ ਵੱਲੋਂ ਰਾਜਨ ਗਰਗ ਜੀ ਉਹ ਉੱਥੇ ਮੌਜੂਦ ਸੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ, ਬੀਜੇਪੀ ਵੱਲੋਂ ਸਰੂਪ ਚੰਦ ਸਿੰਗਲਾ ਜੀ ਸੀ, ਅਸੀਂ ਵੀ ਮੌਜੂਦ ਸੀਗੇ ਉਸ ਵੇਲੇ। ਉਸ ਮੀਟਿੰਗ ਦੇ ਵਿੱਚ ਸਾਰਿਆਂ ਦਾ ਪੱਖ ਸੁਣਿਆ ਗਿਆ ਸੀਗਾ ਔਰ ਉਸ ਪੱਖ ਤੋਂ ਬਾਅਦ ਸਰਕਾਰ ਦਾ ਡਿਸੀਜਨ ਆਇਆ ਵੀ ਮਲੋਟ ਰੋਡ ਤੇ ਬੱਸ ਸਟੈਂਡ ਜਿਹੜਾ ਹੈਗਾ ਉਹ ਬਣਨਾ। ਔਰ ਇੰਪਰੂਵਮੈਂਟ ਟਰਸਟ ਬਠਿੰਡਾ ਨੇ ਤੀਹ ਏਕੜ ਜਿਹੜਾ ਰਕਬਾ ਹੈ, ਉਹਦੀ ਪਚੱਤਰ ਹਜ਼ਾਰ ਪਚੱਤਰ ਲੱਖ ਰੁਪਈਆ ਪ੍ਰਤੀ ਏਕੜ ਅਸੀਂ ਪੇਮੈਂਟ ਪੀਐਸਪੀਸੀਐਲ ਨੂੰ ਹਜੇ ਕਰਨੀ ਹੈ। ਅਸੀਂ ਇਹਦਾ ਮਤਾ ਪਾ ਕੇ ਸਰਕਾਰ ਨੂੰ ਭੇਜਿਆ ਵਾ। ਸੋ ਉੱਥੋਂ ਪ੍ਰਵਾਨਗੀ ਮਿਲਣ ਤੋਂ ਬਾਅਦ ਜਿਹੜਾ ਸਾਰਾ ਪ੍ਰੋਸੈਸ ਆ ਉਹ ਸ਼ੁਰੂ ਹੋਣਾ। ਜਿਹੜੇ ਜਥੇਬੰਦੀਆਂ ਕੋਈ ਵਿਰੋਧ ਕਰ ਰਹੀਆਂ, ਵਿਰੋਧ ਕਰਨਾ ਉਹਨਾਂ ਦਾ ਅਧਿਕਾਰ ਹੈ, ਉਹ ਕਰ ਸਕਦੇ ਆ। ਹਰੇਕ ਵਿਅਕਤੀ ਨੂੰ ਲੋਕਤੰਤਰ ਦੇ ਵਿੱਚ ਆਪਣੀ ਗੱਲ ਰੱਖਣੀ ਤੱਥਾਂ ਸਹਿਤ ਉਹ ਰੱਖ ਸਕਦੇ ਆ, ਉਹ ਡੀਸੀ ਸਾਹਿਬ ਕੋਲੇ ਆਪਣਾ ਪੱਖ ਰੱਖ ਸਕਦੇ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜੇਕਰ ਉਹਨਾਂ ਨੇ ਕਿਸੇ ਕਿਸਮ ਦੇ ਉਹਨਾਂ ਨੂੰ ਸੁਝਾਅ ਹੈਗੇ ਆ, ਉਹ ਮੇਰੇ ਨਾਲ ਇੱਕ ਟੇਬਲ ਤੇ ਬਹਿ ਕੇ ਗੱਲ ਕਰਨ, ਵਿਧਾਇਕ ਗਿੱਲ ਸਾਹਿਬ ਨਾਲ ਗੱਲ ਕਰ ਲੈਣ, ਡੀਸੀ ਸਾਹਿਬ ਨਾਲ ਗੱਲ ਕਰ ਲੈਣ। ਕੁਝ ਲੋਕ ਮੈਂ ਉਸ ਤਸਵੀਰ ਦੇ ਵਿੱਚ ਇਸ ਤਰ੍ਹਾਂ ਵੀ ਵਿੱਚ ਵੇਖੇ ਆ, ਜਿਹੜੇ ਡੀਸੀ ਸਾਹਿਬ ਦੇ ਮੀਟਿੰਗ ਦੇ ਵਿੱਚ ਵੀ ਉੱਥੇ ਹਾਜ਼ਰ ਸੀਗੇ, ਉੱਥੇ ਹਾਂ ਪੱਖੀ ਰਵੱਈਆ ਸੀ, ਹਾਂ ਪੱਖੀ ਹੁੰਗਾਰਾ ਸੀ। ਅੱਜ ਉਹ ਸੱਜਣ ਅਹ, ਵਿਰੋਧੀ ਜਿਹੜਾ ਅਤੇ ਵਿਰੋਧ ਦੇ ਵਿੱਚ ਹੀ ਬੈਠੇ ਆ। ਸੋ ਮੈਂ ਬੇਨਤੀ ਕਰਦਾ ਵੀ ਸਾਨੂੰ ਅਹ, ਇਸ ਪ੍ਰਤੀ ਆਪਣਾ ਸਾਫ਼ ਜਿਹੜਾ ਰੁੱਖ ਹੈ, ਜਿਹੜੀ ਸਹੀ ਜਿਹੜਾ ਉਹਨਾਂ ਦਾ ਫੈਸਲਾ, ਉਸ ਤੇ ਸਟੈਂਡ ਕਰਨਾ ਚਾਹੀਦਾ ਹੈ। ਔਰ ਮੈਂ ਤੁਹਾਨੂੰ ਇਹੀ ਕਹਿ ਸਕਦਾ ਕਿ ਇੰਪਰੂਵਮੈਂਟ ਟਰਸਟ ਨੋਡਲ ਏਜੰਸੀ ਹੈ ਬੱਸ ਸਟੈਂਡ ਬਣਾਉਣ ਵਾਲੀ, ਤੇ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਸੀ ਇਸ ਸੰਬੰਧੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਤੁਸੀਂ ਇਸ ਸੰਬੰਧੀ ਸਰਕਾਰ ਨੂੰ ਕੁਝ ਲਿਖ ਕੇ ਭੇਜੋਗੇ ਵੀ ਵੀ ਲੋਕਾਂ ਦਾ ਵਿਰੋਧ ਹੋ ਰਿਹਾ ਇਸ ਸੰਬੰਧੀ?
ਨਹੀਂ, ਇਸ ਸੰਬੰਧੀ ਜਦੋਂ ਮੀਡੀਆ ਦੇ ਵਿੱਚ ਗੱਲਾਂ ਆ ਰਹੀਆਂ ਨੇ, ਇਸ ਸੰਬੰਧੀ ਅਹ, ਗਿੱਲ ਸਾਹਿਬ ਬੈਠੇ ਨੇ ਤੇ ਹਲਕਾ ਵਿਧਾਇਕ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। ਤੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਲੋਕ ਵਿਰੋਧ ਕਰ ਰਹੇ ਆ, ਮੀਟਿੰਗਾਂ ਕਰ ਰਹੇ ਨੇ, ਮੀਡੀਆ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਡੀਸੀ ਸਾਹਿਬ ਤੇ ਵਿਧਾਇਕ ਸਾਹਿਬ ਨਾਲ ਗੱਲ ਕਰਕੇ ਆਪਣੇ ਜਿਹੜਾ ਪੱਖ ਹੈ ਉਹ ਰੱਖਣਾ ਚਾਹੀਦਾ ਹੈ।
ਉਹਨਾਂ ਦਾ ਕਹਿਣਾ ਕਿ ਲੋਕਾਂ ਦੀ ਖੱਜਲ ਖੁਆਰੀ ਹੋਊਗੀ, ਸਮਾਂ ਵੀ ਵੱਧ ਲੱਗੇਗਾ ਤੇ ਜੇਬ ਤੇ ਵੀ ਬੋਝ ਪਵੇਗਾ ਇਸ ਨਾਲ।
ਇਸ ਸੰਬੰਧੀ ਗੱਲ ਹੈ ਜੀ ਵੀ ਹਰੇਕ, ਮੈਂ ਪਹਿਲਾਂ ਕਿਹਾ ਵੀ ਹਰੇਕ ਬੰਦੇ ਦਾ ਹਰੇਕ ਅ, ਗੱਲ ਪ੍ਰਤੀ, ਹਰੇਕ ਫੈਸਲੇ ਪ੍ਰਤੀ ਵੱਖ-ਵੱਖ ਰਵੱਈਆ ਹੁੰਦਾ ਹੈ। ਕਿਉਂਕਿ ਬੱਸ ਸਟੈਂਡ ਵਾਲਾ ਮਸਲਾ ਕੋਈ ਅੱਜ ਦਾ ਮਸਲਾ ਨਹੀਂ ਬਠਿੰਡੇ ਸ਼ਹਿਰ ਦਾ, ਇਹ ਦਹਾਕਿਆਂ ਪੁਰਾਣਾ ਮਸਲਾ ਹੈ। ਅ, ਅ, ਪਿਛਲੀਆਂ ਸਰਕਾਰਾਂ ਵੇਲੇ ਵੀ ਫੈਸਲੇ ਹੁੰਦੇ ਰਹੇ ਨੇ, ਬੱਸ ਸਟੈਂਡ ਉੱਥੇ ਬਣਨਾ, ਬੱਸ ਸਟੈਂਡ ਉੱਥੇ ਬਣਨਾ, ਬੱਸ ਸਟੈਂਡ ਉੱਥੇ ਬਣਨਾ। ਔਰ ਜਦੋਂ ਮੈਂ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਦੋ ਸਾਲ ਪਹਿਲਾਂ ਜੁਆਇਨ ਕੀਤਾ, ਉਦੋਂ ਵੀ ਇਹ ਭਖਦਾ ਮੁੱਦਾ ਸੀਗਾ ਬੱਸ ਸਟੈਂਡ ਦਾ। ਬੱਸ ਸਟੈਂਡ ਨੇ ਇੱਥੇ ਬਣਨਾ, ਬੱਸ ਸਟੈਂਡ ਨੇ ਰਿੰਗ ਰੋਡ ਜਿਹੜਾ ਹੈਗਾ ਭਾਰਤ ਨਗਰ ਦੇ ਵਿੱਚ ਉੱਥੇ ਬਣਨਾ, ਫਿਰ ਜਿਹੜੀ ਇੱਥੇ ਤਾਰਾਂ ਵਾਲੀ ਜਗ੍ਹਾ ਹੈ, ਅਹ ਝੀਲਾਂ ਕੋਲੇ, ਉੱਥੇ ਬਣਨਾ ਹੈ। ਫਿਰ ਇਸ ਸੰਬੰਧੀ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਜਿਹੜਾ ਫੈਸਲਾ ਕਿਸੇ ਇੱਕ ਵਿਅਕਤੀ ਜਾਂ ਇੱਕ ਬੰਦੇ ਦਾ ਨਹੀਂ। ਇਸ ਸੰਬੰਧੀ ਟੈਕਨੀਕਲ ਯੂਨੀਵਰਸਿਟੀ ਹੈ, ਉਹਨਾਂ ਦਾ ਸਰਵੇ ਹੋਇਆ। ਇਸ ਸੰਬੰਧੀ ਜਿਹੜਾ ਟ੍ਰੈਫਿਕ ਪੁਲਿਸ ਹੈ, ਉਹਨਾਂ ਦਾ ਸਰਵੇ ਹੋਇਆ। ਇਸ ਸੰਬੰਧੀ ਜੋ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨਾਂ ਨੇ ਸਰਵੇ ਕੀਤਾ। ਇਸ ਸੰਬੰਧੀ ਪੰਜਾਬ ਸਰਕਾਰ ਦੇ ਵੱਖ-ਵੱਖ ਏਜੰਸੀਆਂ ਨੇ, ਉਹਨਾਂ ਨੇ ਸਾਰੀ ਘੋਖ ਪੜਤਾਲ ਕਰਕੇ ਕਿ ਕਿੱਥੇ ਬੱਸ ਸਟੈਂਡ ਸਹੀ ਜਗ੍ਹਾ ਹੈਗੀ ਆ। ਸੀਐਮ ਸਾਹਿਬ ਖੁਦ ਵਿਜ਼ਿਟ ਕਰਕੇ ਗਏ ਸੀ ਔਰ ਉਦੋਂ ਵੀ ਲੋਕਾਂ ਦੇ ਵਿੱਚ ਇਹ ਸੀ ਵੀ ਮਤਲਬ ਅਹ, ਅੱਜ ਫੈਸਲਾ ਹੋ ਜਾਣਾ, ਪਰ ਸੀਐਮ ਸਾਹਿਬ ਨੇ ਦੇਖ ਕੇ, ਸੋਚ ਕੇ, ਸਮਝ ਕੇ ਉਦੋਂ ਵੀ ਉਦੋਂ ਉਹਨਾਂ ਨੇ ਫੈਸਲਾ ਕੀਤਾ ਸੀ ਸਾਲ ਪਹਿਲਾਂ ਵੀ ਇਹ ਫੈਸਲਾ ਮੇਰੇ ਇਕੱਲੇ ਦਾ ਫੈਸਲਾ ਨਹੀਂ, ਇਹ ਫੈਸਲਾ ਕਿਸੇ ਇੱਕ ਵਿਅਕਤੀ ਦਾ ਨਹੀਂ, ਇਸ ਸੰਬੰਧੀ ਲੋਕਾਂ ਦੀ ਰਾਏ ਲਈ ਜਾਊਗੀ। ਔਰ ਲੋਕ ਰਾਏ ਲਏ ਜਾਣ ਦੀ ਡਿਊਟੀ ਉਹਨਾਂ ਨੇ ਡੀਸੀ ਸਾਹਿਬ ਦੀ ਲਾਈ ਸੀ, ਕਿਸੇ ਇੱਕ ਵਿਅਕਤੀ ਦੀ ਨਹੀਂ ਲਾਈ ਸੀ, ਜ਼ਿਲ੍ਹਾ ਪ੍ਰਸ਼ਾਸਨ ਦੀ ਡੀਸੀ ਸਾਹਿਬ ਦੀ ਡਿਊਟੀ ਲਾਈ ਸੀ। ਉਸ ਤੋਂ ਬਾਅਦ ਡੀਸੀ ਸਾਹਿਬ ਬਦਲ ਕੇ ਪਟਿਆਲੇ ਚਲੇ ਗਏ। ਉਹੀ ਡੀਸੀ ਸਾਹਿਬ ਮੁੜ ਕੇ ਵਾਪਸ ਬਠਿੰਡੇ ਆ ਗਏ, ਤਾਂ ਉਹਨਾਂ ਨੇ ਮੇਰੀ ਹਾਜ਼ਰੀ ਦੇ ਵਿੱਚ, ਸਾਡੇ ਐਮਐਲਏ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਮੁੱਚੇ ਜ਼ਿਲ੍ਹੇ ਦੇ ਪਤਵੰਤੇ ਸੱਜਣ, ਜਿਹੜੇ ਸਾਡੀਆਂ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਸੀ, ਟਰਾਂਸਪੋਰਟਰਾਂ ਨਾਲ ਸੰਬੰਧ ਰੱਖਦੇ ਸੀ, ਰਾਜਨੀਤਿਕ ਪਾਰਟੀਆਂ ਦੇ ਆਗੂ ਸੀਗੇ, ਬਾਰ ਐਸੋਸੀਏਸ਼ਨ ਦੇ ਆਗੂ ਸੀ, ਬਹੁਤੇ ਨੂੰ ਮੈਂ ਜਾਣਦਾ ਨਹੀਂ, ਉਹ ਉੱਥੇ ਬੈਠ ਕੇ ਇਕੱਲੇ ਇਕੱਲੇ ਦਾ ਸੁਝਾਅ ਲਿਆ ਸੀ। ਉਹ ਸਾਰੀ ਗੱਲ ਔਨ ਰਿਕਾਰਡ ਹੈ, ਮਿੰਟਸ ਆਫ ਮੀਟਿੰਗ ਹੈਗੇ ਆ, ਜਿਹਦੇ ਵਿੱਚ ਸਰਬ ਸਾਂਝਾ ਫੈਸਲਾ ਉੱਥੇ ਮੀਟਿੰਗ ਵਿੱਚ ਬੈਠ ਕੇ ਕੀਤਾ ਗਿਆ ਸੀ। ਸੋ ਇਹ ਸਾਰੀ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜੇ ਉਹਨਾਂ ਨੂੰ ਲੱਗਦਾ ਸੀਗਾ ਵੀ ਇਹ ਫੈਸਲਾ ਇੱਥੇ ਨਹੀਂ ਹੋਣਾ ਚਾਹੀਦਾ, ਤਾਂ ਮੀਟਿੰਗ ਵਿੱਚ ਵਾਕਆਊਟ ਕਰ ਜਾਂਦੇ, ਕਿਉਂਕਿ ਡੀਸੀ ਸਾਹਿਬ ਨੇ ਕਿਹੜਾ ਉੱਥੇ ਵੀ ਕੋਈ ਧੱਕੇ ਨਾਲ ਕਿਸੇ ਨੂੰ ਲੈ ਕੇ ਆਂਦਾ ਸੀਗਾ। ਉੱਥੇ ਸਾਰਿਆਂ ਦੀ ਰਾਏ ਲਈ ਸੀ, ਖੁੱਲੇ ਮਨ ਦੇ ਨਾਲ ਪੁੱਛਿਆ ਸੀ, ਠੀਕ ਹੈ। ਉਦੋਂ ਸਾਰਿਆਂ ਨੇ ਕਿਹਾ ਸੀ ਹਾਂਜੀ ਵੀ ਬੱਸ ਸਟੈਂਡ ਜੀ ਬਾਹਰ ਜਾਣਾ ਚਾਹੀਦਾ। ਇਸ ਤੋਂ ਪਹਿਲਾਂ ਬੱਸ ਸਟੈਂਡ ਰੇਲਵੇ ਸਟੇਸ਼ਨ ਕੋਲੇ ਹੁੰਦਾ ਸੀ, ਫੇਰ ਬੱਸ ਸਟੈਂਡ ਫੌਜੀ ਚੌਂਕ ਦੇ ਵਿੱਚ ਆ ਗਿਆ, ਫੇਰ ਬੱਸ ਸਟੈਂਡ ਹੁਣ ਇੱਥੇ ਆ ਗਿਆ। ਸੋ ਸਮੇਂ ਦੇ ਨਾਲ ਨਾਲ ਬਠਿੰਡੇ ਦਾ ਬੱਸ ਸਟੈਂਡ ਚੇਂਜ ਹੁੰਦਾ ਰਿਹਾ। ਹੁਣ ਕਹਿੰਦੇ ਵੀ ਟ੍ਰੈਫਿਕ ਵੱਧ ਗਿਆ, ਇਸ ਕਰਕੇ ਬੱਸ ਸਟੈਂਡ ਬਾਹਰ ਲੈ ਕੇ ਜਾਣਾ ਸਮੇਂ ਦੀ ਲੋੜ ਹੈ ਤੇ ਅਸੀਂ ਸਾਰੇ ਸਹਿਮਤ ਹਾਂ। ਉਸ ਸਮੇਂ ਸਾਰਿਆਂ ਨੇ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਮੀਟਿੰਗ ਹੋਈ ਸੀ, ਸਾਰਾ ਉਹਦਾ ਰਿਕਾਰਡ ਹੈ। ਸੋ ਸਾਰਿਆਂ ਦੇ ਪੱਖ ਜਾਣਨ ਤੋਂ ਬਾਅਦ, ਸਾਰਿਆਂ ਦੇ ਰਾਏ ਜਾਣਨ ਤੋਂ ਬਾਅਦ ਹੀ ਇਹ ਫੈਸਲਾ ਸਰਕਾਰ ਨੇ। ਫਿਰ ਦੂਜੀ ਗੱਲ, ਪ੍ਰਸ਼ਾਸਨ ਨੇ ਕੋਈ ਫੈਸਲਾ ਨਹੀਂ ਕੀਤਾ। ਪ੍ਰਸ਼ਾਸਨ ਨੇ ਸਾਰਿਆਂ ਦੇ ਸੁਝਾਅ ਲਏ, ਨੋਟ ਕੀਤੇ, ਸਰਕਾਰ ਨੂੰ ਭੇਜੇ। ਸਰਕਾਰ ਨੇ ਫਿਰ ਸਾਰਿਆਂ ਦੇ ਸੁਝਾਅ ਪੜ੍ਹੇ ਤੇ ਸਰਕਾਰ ਨੇ ਫੈਸਲਾ ਕਰਤਾ। ਸੋ ਸਾਂਝੇ ਫੈਸਲੇ ਦੇ ਵਿੱਚੋਂ ਹੋਇਆ ਬੱਸ ਸਟੈਂਡ ਦਾ ਫੈਸਲਾ ਕਿ ਬੱਸ ਸਟੈਂਡ ਕਿੱਥੇ ਜਾਣਾ। ਸੋ ਜਿਹੜੇ ਲੋਕ ਸਾਡੇ ਸੱਜਣ, ਸਾਡੇ ਭਰਾ ਵਿਰੋਧ ਕਰਦੇ ਆ, ਅਸੀਂ ਉਹਨਾਂ ਦੇ ਵਿਰੋਧ ਪ੍ਰਤੀ ਸਾਡਾ ਕੋਈ ਰਵੱਈਆ ਉਹਨਾਂ ਦੇ ਪ੍ਰਤੀ ਉਹ ਨਹੀਂ ਵੀ ਤੰਗਦਿਲੀ ਵਾਲਾ। ਅਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਉਹ ਆਪਦੇ ਸੁਝਾਅ ਰੱਖਣ ਦਾ ਉਹਨਾਂ ਨੂੰ ਅਧਿਕਾਰ ਹੈ। ਉਹ ਗਿੱਲ ਸਾਹਿਬ ਨਾਲ ਮੀਟਿੰਗ ਕਰ ਸਕਦੇ ਆ, ਡੀਸੀ ਸਾਹਿਬ ਨਾਲ ਮੀਟਿੰਗ ਕਰ ਸਕਦੇ ਆ, ਮੇਰੇ ਨਾਲ ਗੱਲਬਾਤ ਕਰ ਸਕਦੇ ਆ। ਅਸੀਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਸਰਕਾਰ ਤੱਕ ਪੁੱਜਣਗੀਆਂ ਕਰ ਦਾਂਗੇ।
ਤੁਸੀਂ ਟ੍ਰੈਫਿਕ ਦੀ ਗੱਲ ਕੀਤੀ, ਟ੍ਰੈਫਿਕ ਕਰਕੇ ਜਾ ਰਹੇ ਆ, ਮੌਤਾਂ ਵੀ ਬਹੁਤ ਹੋਈਆਂ ਭੱਲਾ ਸਾਹਿਬ। ਕਿੰਨੇ ਐਕਸੀਡੈਂਟ ਦੇ ਵਿੱਚ ਕਿੰਨੀਆਂ ਜਾਨਾਂ ਗਵਾ ਚੁੱਕੇ ਆ ਲੋਕ ਜਿੱਥੇ ਹੁਣ ਬੱਸ ਸਟੈਂਡ ਹੈਗਾ।
ਹੂੰ
ਮੌਤਾਂ ਵੀ ਬਹੁਤ ਹੋਈਆਂ, ਬੱਸ ਚੜ੍ਹਦੇ ਆ, ਛੋਟਾ ਬੱਸ ਸਟੈਂਡ ਆ, ਜਗ੍ਹਾ ਥੋੜੀ ਆ ਉੱਥੇ, ਤੇ ਇਸ ਕਰਕੇ ਇਹ ਵੀ ਦੇਖਿਆ ਗਿਆ ਸੀ ਵੀ ਜੇ-
ਨਹੀਂ, ਉਹ ਜਿਹੜਾ ਜਿਹੜਾ ਬੱਸ ਸਟੈਂਡ ਨੂੰ ਬਾਹਰ ਲਿਜਾਣ ਦਾ ਫੈਸਲਾ ਹੈ, ਉਹ ਅਹ, ਕੱਲੀ ਆਮ ਆਦਮੀ ਪਾਰਟੀ ਦਾ ਫੈਸਲਾ ਨਹੀਂ ਹੈਗਾ। ਉਹ ਸਮੇਂ ਦੀ ਨਜ਼ਾਕਤ ਨੂੰ ਦੇਖ ਕੇ ਇਕੱਲੇ ਪ- ਪੰਜਾਬ ਦੇ ਵਿੱਚ ਨਹੀਂ, ਸਮੁੱਚੇ ਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ ਜਾਓ ਤਾਂ ਉੱਥੇ ਵੀ ਬਹੁਤ ਸਾਰੇ ਸ਼ਹਿਰਾਂ ਦੇ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਕੱਢੇ ਗਏ। ਇਹ ਸੈਂਟਰ ਸਰਕਾਰ ਦੀ ਪਾਲਿਸੀ ਹੈ, ਵਿੱਚ ਪੰਜਾਬ ਸਰਕਾਰ ਦੀ ਪਾਲਿਸੀ ਹੈ ਵੀ ਜਿਹੜੇ ਵੱਧ ਰਹੇ ਸ਼ਹਿਰ ਹੈ, ਵਿਕਸਿਤ ਹੋ ਰਹੇ ਸ਼ਹਿਰ ਹੈ, ਉਹਨਾਂ ਦੇ ਵਿੱਚੋਂ ਸਮੇਂ ਨੂੰ ਦੇਖਦੇ ਹੋਏ, ਟ੍ਰੈਫਿਕ ਨੂੰ ਦੇਖਦੇ ਹੋਏ, ਆਵਾਜਾਈ ਨੂੰ ਦੇਖਦੇ ਹੋਏ, ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਬੱਸ ਸਟੈਂਡ ਨੂੰ ਬਾਹਰ ਕੱਢਣ ਦਾ ਜਿਹੜਾ ਸਕੀਮ ਹੈ ਇੱਕ, ਜਿਵੇਂ ਪਟਿਆਲੇ ਦਾ ਬੱਸ ਸਟੈਂਡ ਉਹ ਬਾਹਰ ਕੱਢਿਆ, ਹੋਰ ਸ਼ਹਿਰਾਂ ਦੀ ਪ੍ਰਪੋਜ਼ਲ ਵੀ ਬਣ ਰਹੀ ਹੈ ਬਾਹਰ ਕੱਢਣ ਦੀ।
ਪਟਿਆਲੇ ਵੀ ਚਲਾ ਗਿਆ।
ਸੋ ਇਹ ਸਰਕਾਰਾਂ ਦੇ ਫੈਸਲੇ ਹੁੰਦੇ ਆ ਔਰ ਸਰਕਾਰਾਂ ਨੇ ਫੈਸਲੇ ਲੋਕਾਂ ਦੀ ਸਹੂਲਤ ਦੇ ਲਈ ਹੀ ਲੈਣੇ ਹੁੰਦੇ ਆ।
ਭੱਲਾ ਸਾਹਿਬ, ਤੁ- ਤੁਸੀਂ ਮੀਟਿੰਗ 'ਚ ਬੈਠੇ।
ਮੈਂ ਤਾਂ ਫਿਰ ਮੈਨੂੰ ਹੈਰਾਨੀ ਇਸ ਗੱਲ ਦੀ, ਮੈਂ ਕਹਿੰਦਾ ਵੀ ਉਹਨਾਂ ਨੇ ਉਸ ਸਮੇਂ ਵਿਰੋਧ ਕਿਉਂ ਨਹੀਂ ਕੀਤਾ?
ਜਿਹੜੇ ਇੱਕ ਜ਼ਿੰਮੇਵਾਰ ਅਹੁਦੇ ਤੇ ਬਿਰਾਜਮਾਨ ਹੈ, ਮੈਨੂੰ ਮੰਨ ਲਓ ਮੈਂ ਮੈਨੂੰ ਕੋਈ ਮੰਨ ਲਓ ਮੇਰੀ ਗੱਲ ਨਹੀਂ ਸੁਣਦਾ, ਮੈਂ ਵਾਕਆਊਟ ਤਾਂ ਕਰ ਸਕਦਾ ਨਾ। ਜੇ ਮੰਨ ਲਓ ਉਹ ਵਿਅਕਤੀ ਉਸ ਮੀਟਿੰਗ ਦੇ ਵਿੱਚ ਵਾਕਆਊਟ ਕਰ ਜਾਂਦੇ, ਹੋ ਸਕਦਾ ਉਸ ਫੈਸਲੇ ਅੱਜ ਫੈਸਲਾ ਕੋਈ ਹੋਰ ਹੁੰਦਾ। ਉਦੋਂ ਉਹਨਾਂ ਨੇ ਹਾਮੀ ਭਰੀ, ਉਦੋਂ ਉਹਨਾਂ ਨੇ ਹਾਂਜੀ ਹਾਂਜੀ ਕਿਹਾ, ਅੱਜ ਨਾਂਜੀ ਨਾਂਜੀ ਕਹਿੰਦੇ ਆ। ਇਹ ਇੱਕ ਬਹੁਤ ਵੱਡਾ ਕੁਐਸਚਨ ਹੈ।
ਭਾਜਪਾ ਦੇ ਭਾਜਪਾ ਦੇ ਪ੍ਰਧਾਨ ਅਹ, ਸਰੂਪਚੰਦ ਸਿੰਘ
ਇਹ ਹਾਂਜੀ, ਸਰੂਪ ਚੰਦ ਸਿੰਗਲਾ ਜੀ ਵਿੱਚ ਹਾਜ਼ਰ ਸੀ, ਰਾਜਨ ਗਰਗ ਜੀ ਵਿੱਚ ਹਾਜ਼ਰ ਸੀ, ਬਲਕਾਰ ਸਿੰਘ ਜੀ ਅਕਾਲੀ ਦਲ ਵੱਲੋਂ ਹਾਜ਼ਰ ਸੀ। ਠੀਕ ਹੈ, ਆਪਾਂ ਮੇਨ ਤਾਂ ਪਾਰਟੀ ਹੁੰਦੀ ਹੈ ਨਾ, ਸਾਡੇ ਸਾਡੇ ਸਿਸਟਮ ਦੀ ਅਗਵਾਈ ਅਕਾਲੀ ਦਲ, ਭਾਜਪਾ, ਕਾਂਗਰਸ ਅਸੀਂ ਸੀਗੇ। ਚਲੋ ਅਸੀਂ ਸਰਕਾਰ ਦਾ ਪਾਰਟ ਹੈ, ਅਸੀਂ ਗੱਲ ਉਹਨਾਂ 'ਚ ਰੱਖਤੀ। ਜੇ ਉਹਨੂੰ ਲੱਗਦਾ ਸੀ ਵੀ ਇਹ ਲੋਕ ਹਿੱਤ ਦੇ ਵਿੱਚ ਨਹੀਂ, ਤਾਂ ਉਹ ਉੱਠ ਕੇ ਬਾਹਰ ਆ ਜਾਂਦੇ। ਅਸੀਂ ਕਿਹੜਾ ਉਹਨਾਂ ਨੂੰ ਡੀਸੀ ਸਾਹਿਬ ਨੇ ਅਸੀਂ ਧੱਕੇ ਨਾਲ ਫੜ ਕੇ ਬਿਠਾ ਲੈਣਾ ਸੀ। ਉਹ ਉਹ ਸਾਰੇ ਸਿਆਣੇ ਹਾਂ, ਟਰਾਂਸਪੋਰਟਰ ਵੀ ਸੀਗੇ, ਜਲਾਲ ਸਾਹਿਬ ਸੀਗੇ ਵਿੱਚ।
ਟਰਾਂਸਪੋਰਟਰ ਵੀ ਸੀ।
ਸੋ ਇਸ ਕਰਕੇ ਬੇਨਤੀ ਹੈ ਵੀ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੈ, ਜ਼ਿੰਮੇਵਾਰ ਆਗੂ ਹੈ, ਸ਼ਹਿਰ ਦਾ ਮਸਲਾ ਹੈ, ਭਖਵਾਂ ਮਸਲਾ ਹੈ, ਉਸ ਮਸਲੇ ਤੇ ਜੇ ਉਹ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਫੈਸਲਾ ਫੈਸਲੇ ਨਾਲ ਉਸ ਸਮੇਂ ਸਹਿਮਤ ਨਹੀਂ ਸੀ, ਤਾਂ ਉਹਨਾਂ ਨੇ ਦਸਤਖਤ ਉੱਥੇ ਕਿਉਂ ਕੀਤੇ, ਹਾਜ਼ਰੀ ਕਿਉਂ ਲਾਈ? ਜੇ ਉਹ ਸਹਿਮਤ ਸੀ ਤੇ ਫਿਰ ਅੱਜ ਵਿਰੋਧ ਕਿਉਂ ਕਰਦੇ ਆ?
Thank you.